ਇੰਗਲਿਸ਼ ਨੂੰ ਸੌਖੇ ਤਰੀਕੇ ਨਾਲ ਸਿੱਖਿਆ ਜਾ ਸਕਦਾ, ਲੇਕਿਨ ਤੁਸੀਂ ਮੇਰੀ ਗੱਲ ਕਿਉਂ ਸੁਣੋਗੇ? ਪਿਛਲੇ 10 ਸਾਲਾਂ ਤੋਂ ਸਟੂਡੈਂਟਸ ਨੂੰ ਮੈਂ ਇੰਗਲਿਸ਼ ਪੜ੍ਹਾ ਰਿਹਾ ਤੇ ਸੌਖੇ ਤੋਂ ਸੌਖੇ ਤਰੀਕੇ ਨਾਲ ਪੜ੍ਹਾਉਣ ਦੇ ਜੋ ਵੀ ਮੈਂ ਨੁਕਤੇ ਸਿੱਖੇ ਨੇ, ਇਹ ਕੁਝ ਸੈਕਿੰਡਸ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ। ਇਸ ਨੂੰ ਸੌਖਾ ਕਰਨ ਦੇ ਲਈ ਕੀ ਕਰੀਏ? ਇਸ ਦੇ ਜਵਾਬ ਤੋਂ ਪਹਿਲਾਂ ਇੱਕ ਹੋਰ ਬਹੁਤ ਹੀ ਜ਼ਰੂਰੀ ਸਵਾਲ ਹੈਗਾ, ਜਿਹੜਾ ਇਸ ਤੋਂ ਵੀ ਜ਼ਰੂਰੀ ਹੈ, ਉਹ ਹੈਗਾ ਕੀ ਨਾ ਕਰੀਏ। ਤੁਹਾਨੂੰ ਇਹ ਗੱਲ ਅਜੀਬ ਲੱਗੂਗੀ, ਲੇਕਿਨ ਕੀ ਨਹੀਂ ਕਰਨਾ ਇਹ ਬਹੁਤ ਹੀ ਜ਼ਰੂਰੀ ਹੈਗਾ। ਜਦੋਂ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਕਿਹੜੀਆਂ ਚੀਜ਼ਾਂ ਆਪਾਂ ਨੇ ਨਹੀਂ ਕਰਨੀਆਂ, ਤਾਂ ਆਪਾਂ ਬਹੁਤ ਸਾਰੇ ਡਿਸਟਰੈਕਸ਼ਨਸ ਤੋਂ ਆਪਾਂ ਬਚ ਜਾਂਦੇ ਹਾਂ ਤੇ ਆਪਾਂ ਨੂੰ ਇੱਕ ਸਿੱਧਾ ਰਸਤਾ ਮਿਲ ਜਾਂਦਾ। ਸਭ ਤੋਂ ਪਹਿਲੀ ਗੱਲ, ਗ੍ਰਾਮਰ ਜਾਂ ਵਿਆਕਰਣ ਤੇ ਜ਼ੋਰ ਨਹੀਂ ਦੇਣਾ। ਹੁਣ ਤੁਸੀਂ ਕਹੋਗੇ ਜੀ ਵਿਆਕਰਣ ਤੇ ਤਾਂ ਸਾਰੀ ਭਾਸ਼ਾ ਟਿਕੀ ਹੁੰਦੀ ਆ, ਵੀ ਵਿਆਕਰਣ ਤੋਂ ਬਿਨਾਂ ਆਪਾਂ ਕਿਵੇਂ ਸਿੱਖ ਸਕਦੇ ਆ? ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਲੇਕਿਨ ਆਪਾਂ ਬੱਚੇ ਵਾਲੇ ਤਰੀਕੇ ਨਾਲ ਭਾਸ਼ਾ ਨੂੰ ਸਰਲ ਤਰੀਕੇ ਦੇ ਨਾਲ ਵੀ ਆਪਾਂ ਸਿੱਖ ਸਕਦੇ ਹਾਂ। ਤੇ ਦੂਸਰੀ ਜ਼ਰੂਰੀ ਗੱਲ, ਅਨੁਵਾਦ ਨਹੀਂ ਕਰਨਾ। ਅਨੁਵਾਦ ਤੋਂ ਮੇਰਾ ਭਾਵ ਹੈਗਾ ਵੀ ਪੰਜਾਬੀ 'ਚ ਪਹਿਲਾਂ ਆਪਾਂ ਵਾਕ ਬਣਾਉਂਦੇ ਆ, ਫਿਰ ਉਹਨੂੰ ਆਪਾਂ ਇਕੱਲੇ-ਇਕੱਲੇ ਸ਼ਬਦ ਦੀ ਆਪਾਂ ਇੰਗਲਿਸ਼ ਬਣਾਉਂਦੇ ਆ, ਉਸ ਤੋਂ ਬਾਅਦ ਫਿਰ ਆਪਾਂ ਉਹਨੂੰ ਅਰੇਂਜ ਕਰਦੇ ਹਾਂ ਇੰਗਲਿਸ਼ ਵਾਲੇ ਸੈਂਟੈਂਸ ਨੂੰ ਤੇ ਫਿਰ ਆਪਾਂ ਉਹਨੂੰ ਬੋਲਦੇ ਹਾਂ। ਇਹ ਬਹੁਤ ਲੰਬਾ ਪ੍ਰੋਸੈਸ ਆ, ਬਾਅਦ ਦੇ ਵਿੱਚ ਜਾ ਕੇ ਇਹ ਸਭ ਤੋਂ ਵੱਡਾ ਰੋੜਾ ਇਹੀ ਬਣਦਾ। ਤੀਸਰੀ ਬਹੁਤ ਹੀ ਜ਼ਰੂਰੀ ਗੱਲ, ਸਿੱਖਣ ਦੇ ਪਹਿਲੇ ਦੌਰ ਦੇ ਵਿੱਚ ਲਿਖਣ ਅਤੇ ਪੜ੍ਹਨ ਤੇ ਬਹੁਤ ਜ਼ਿਆਦਾ ਜ਼ੋਰ ਨਾ ਦਿਓ। ਸਿਰਫ ਤੇ ਸਿਰਫ ਪਹਿਲਾਂ ਆਪਾਂ ਬੋਲਣੀ ਸਿੱਖੋ। ਚੌਥੀ ਸਭ ਤੋਂ ਜ਼ਰੂਰੀ ਗੱਲ, ਸ਼ੁਰੂਆਤ ਦੇ ਵਿੱਚ ਸ਼ਾਰਟਕਟ ਦੇ ਪਿੱਛੇ ਨਾ ਜਾਓ। ਸ਼ਾਰਟਕਟ ਵਾਲਾ ਰਸਤਾ ਤੁਹਾਡਾ ਸਭ ਤੋਂ ਲੰਬਾ ਰਸਤਾ ਬਣ ਜਾਣਾ।